ਅਸੀਂ ਤੁਹਾਡੇ ਤਾਂ ਮੈਨੂੰ ਮਾੜਾ ਨਹੀਂ ਕਹਿੰਦੇ ਪਰ ਤੁਸੀਂ ਸਾਡੇ ਧਰਮ ਦੇ ਵਿੱਚ ਉਸਪੇਟ ਕਰੋਗੇ ਤਾਂ ਮਿੱਤਰ ਪਿਆਰਿਆ ਫਿਰ ਅਸੀਂ ਖੜੇ ਆ ਠੀਕ ਆ ਇਸ ਕਰਕੇ ਇਹ ਵੀਰ ਅੱਜ ਤੋਂ ਬਾਅਦ ਸਾਡੇ ਨਾਲ ਆ ਜੇ ਕਿਸੇ ਨੇ ਭਾਈ ਇਹਨੂੰ ਖਰੀਦਣ ਆਉਣਾ ਵਾ ਤਾਂ ਵੀ ਆਵੇ ਜੇ ਕਿਸੇ ਨੇ ਕੋਈ ਜਵਾਬ ਮੰਗਣ ਆ ਤਾਂ ਵੀ ਆਵੇ ਆਉਣ ਵਾਲੇ ਦਿਨਾਂ ਦੇ ਵਿੱਚ ਇਹੀ ਵੀਰ ਇਹਨਾਂ ਪੋਸਟਰਾਂ ਦੇ ਨਕਲੀ ਪੋਸਟਰਾਂ ਦੇ ਖਿਲਾਫ ਜਿਹੜਾ ਵਾ ਉਹ ਮੀਡੀਆ ਦੇ ਸਾਹਮਣੇ ਵੀ ਆਏਗਾ ਆਪਣੇ ਜਵਾਬ ਵੀ ਕਰੇਗਾ ਸਾਰਾ ਕੁਝ ਕਰੇਗਾ ਕਿਉਂਕਿ ਇਹਨੇ ਹੁਣ ਗੁਰੂ ਦਾ ਅੰਮ੍ਰਿਤ ਜਿਹੜਾ ਵਾ ਉਹ ਛਕ ਲਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਦਵਿੰਦਰ ਸਿੰਘ ਸੰਤ ਸਪਾਹੀ ਸੁਸਾਇਟੀ ਲੁਧਿਆਣਾ ਤੋਂ ਗੁਰੂ ਰੂਪਿਆਰੀ ਸਾਧ ਸੰਗਤ ਜੀ ਇਹ ਮੈਸੇਜ ਬਹੁਤ ਜ਼ਰੂਰੀ ਆ ਤੇ ਕਿਰਪਾ ਕਰਕੇ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਅਖੀਰ ਤੱਕ ਸੁਣਿਓ ਜਰੂਰ ਅੱਜ ਬੈਠੇ ਹੋਏ ਆ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਦੇ ਉੱਪਰ ਮਜੀਠਾ ਰੁੜਕਤੇ ਇੱਕ ਗੁਰੂ ਘਰ ਦੇ ਵਿੱਚ ਔਰ ਮੇਰੇ ਨਾਲ ਬੈਠੇ ਨੇ ਹਰਪ੍ਰੀਤ ਸਿੰਘ ਜੀ ਜਿਹੜੇ ਅੱਜ ਤੋਂ 7-8 ਪਹਿਲਾਂ ਮਹੀਨਾ ਤਿੰਨੂ ਨਾਂ ਦੇ ਬੰਦੇ ਸੀ ਔਰ ਇਹ ਇਹਨਾਂ ਦਾ ਪਰਿਵਾਰ ਲੰਮੇ ਸਮੇਂ ਤੋਂ 크੍ਰਿਸਚੀਅਨ ਧਰਮ ਦਾ ਜਿਹੜਾ ਸੀ ਪ੍ਰਚਾਰ ਕਰ ਰਿਹਾ ਸੀ ਤੇ ਉਹਨਾਂ ਦੇ ਵਿੱਚ ਆਏ ਸੀ ਪਰ ਇਸ ਵੀਰ ਨੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹਨੀ ਸ਼ੁਰੂ ਕੀਤੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਉਚਾਰਨ ਕਰਨਾ ਸ਼ੁਰੂ ਕੀਤਾ ਸਮਝਣਾ ਸ਼ੁਰੂ ਕੀਤਾ ਅਖੀਰ ਇਹਦੀ ਜ਼ਿੰਦਗੀ ਦੇ ਵਿੱਚ ਇੱਕ ਤਬਦੀਲੀ ਆਈ ਤੇ ਇਹ ਵੀਰ ਨੇ ਜਿਹੜਾ 8 ਕੁ ਮਹੀਨੇ ਪਹਿਲਾਂ ਅੰਮ੍ਰਿਤ ਛਕ ਲਿਆ ਇਹ ਤਿੰਨੂ ਤੋਂ ਹਰਪ੍ਰੀਤ ਸਿੰਘ ਜਿਹੜਾ ਵਾ ਨਾਮ ਦਿੱਤਾ ਗਿਆ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਗੁਰੂ ਦੀ ਕਿਰਪਾ ਹੋਈ ਬੜੀ ਚੜ੍ਹਦੀ ਕਲਾ ਵਾਲਾ ਸਿੱਖਾ ਉਸ ਤੋਂ ਬਾਅਦ ਇਹਦੇ ਪਰਿਵਾਰ ਨੇ ਇਹਨੂੰ ਮੈਂਟਲੀ ਟੌਰਚਰ ਕਰਨਾ ਸ਼ੁਰੂ ਕਰ ਦਿੱਤਾ ਇੱਥੋਂ ਤੱਕ ਕਿ ਪਿਓ ਨੇ ਕੇਸ ਵੀ ਇੱਥੇ ਕੀਤਾ ਹੋਇਆ ਅਦਾਲਤ ਦੇ ਵਿੱਚ ਕਿ ਮੈਨੂੰ ਜਾਨ ਤੋਂ ਖਤਰਾ ਹੈ ਇਹਦੇ ਤੋਂ ਹਾਲਾਂਕਿ ਇਹ ਬੰਦੇ ਦੂ ਐਦਾਂ ਦਾ ਪਹਾਂਡੇ ਦੇ ਕੋਲੋਂ ਵੀ ਝੂਠੇ ਕੇਸ ਦੇ ਵਿੱਚ ਪਾ ਕੇ ਇਸ ਬੱਚੇ ਨੂੰ ਘਰੋਂ ਕੱਢਿਆ ਗਿਆ ਹੈ ਇੱਕ ਆਡੀਓ ਵੀ ਤੁਹਾਡੇ ਨਾਲ ਮੈਂ ਸ਼ੇਅਰ ਕਰੂੰਗਾ ਕਿਰਪਾ ਕਰਕੇ ਉਹ ਵੀ ਸੁਣਿਓ ਐਂਡ ਤੱਕ ਕਿ ਕਿੰਦਾ ਇਸ ਬੱਚੇ ਨੂੰ ਬਲੈਕ ਕਾਲਾਂ ਕੀਤੀਆਂ ਜਾਂਦੀਆਂ ਐ ਤੇ ਕਰੋੜਾਂ ਰੁਪਈਆਂ ਦੀ ਆਫਰਾਂ ਕੀਤੀਆਂ ਜਾਂਦੀਆਂ ਨੇ ਕਿ ਤੂੰ ਵਾਪਸ ਦੁਬਾਰਾ ਫੇਰ ਇਸਾਈਅਤ ਦੇ ਵਿੱਚ ਹੀ ਆ ਤੇ ਇਸ ਬੱਚੇ ਦੇ ਨਾਲ ਇਸ ਬੱਚੇ ਵੱਲੋਂ ਬਿਬਾਕੀ ਦੇ ਨਾਲ ਉਹਨਾਂ ਨੂੰ ਜਵਾਬ ਵੀ ਦਿੱਤਾ ਜਾਂਦਾ ਤਰਕ ਦੇ ਨਾਲ ਸਵਾਲ ਵੀ ਕੀਤੇ ਜਾਂਦੇ ਆ ਫਿਰ ਉਹਨਾਂ ਵੱਲੋਂ ਧਮਕੀਆਂ ਹੁੰਦੀਆਂ ਕਿ ਸਾਨੂੰ ਉੱਤੋਂ ਹੁਕਮ ਹੋਇਆ ਵਾ ਤੈਨੂੰ ਚੁੱਕ ਕੇ ਲੈ ਕੇ ਜਾਵਾਂਗੇ ਮੈਂ ਜ਼ਿਆਦਾ ਨਹੀਂ ਕੁਝ ਬੋਲਣਾ ਤੇ ਇਸ ਵੀਰ ਜਿਹੜਾ ਵਾ ਉਹ ਆਪਣੇ ਬਾਰੇ ਕੁਝ ਸ਼ੋਰਟਲੀ ਤੁਹਾਡੇ ਸਾਰਿਆਂ ਸਾਹਮਣੇ ਰੂਬਰੂ ਹੋਏਗਾ। ਭਾਈ ਗੁਰਜੀ ਕਾ ਖਾਲਸਾ ਭਾਈ ਗੁਰਜੀ ਕੀ ਫਤਿਹ ਥੋੜਾ ਜੀ। ਮੈਨੂੰ ਇਹੋ ਦੱਸਣਾ ਚਾਹੁੰਦਾ ਆ ਕਿ ਮਤਲਬ ਵੀ ਆਪਣਾ ਵਿਝਾਵ ਜਿਹੜਾ ਇਹ ਸਿੱਖੀ ਧਰਮ ਦੇ ਵਿੱਚ ਹੋ ਗਿਆ ਤੇ ਮੇਰਾ ਪਰਿਵਾਰ ਜਿਹੜਾ ਆ ਉਹ ਉਹਨਾਂ ਨੂੰ ਮਤਲਬ ਵੀ ਇਹ ਚੀਜ਼ ਪਸੰਦ ਨਹੀਂ ਆ ਉਹ ਤਿੰਨ ਪੀੜੀਆਂ ਤੋਂ ਮਤਲਬ ਇਸਾਈ ਧਰਮ ਦੇ ਵਿੱਚ ਚਾਦੇ ਆ ਰਹੀ। ਹੁਣ ਮੇਰੀ ਮਨ ਲਿਆ ਧਿਆਨ ਇਸ ਚੀਜ਼ ਵੱਲ ਹੋ ਗਿਆ ਤੇ ਮੇਰੇ ਪਰਿਵਾਰ ਨੇ ਮਨ ਲਵੇ ਮੇਰੇ ਨਾਲ ਥੋੜਾ ਕੋ ਮਨ ਉਹ ਬੇਤੇ ਕੋਸ਼ਿਸ਼ ਜਾਂ ਹੜੇ ਪਰਿਵਾਰ ਵਿੱਚ ਗਲਤ ਹੋ ਰਹੀਆਂ ਸੀ ਮਨ ਲਵੇ ਮੇਰੀ ਮਨ ਲਵੇ ਭਾਬੀ ਉਹ ਮਨ ਲਵੇ ਘਰ ਦੇ ਵਿੱਚ ਮਨ ਲਦਾ ਗਲਤ ਮਨ ਲਵੇ ਆਪਣੇ ਆਸ਼ਕ ਬੁਲਾਉਂਦੀ ਸੀ ਤੇ ਮਨ ਲਵੇ ਬੱਚੇ ਮਨ ਲਵੇ ਉਹਨਾਂ ਦੀ ਬੜੀ ਸਟੋਰੀ ਉਹ ਤੁਹਾਨੂੰ ਫੇਰ ਕਿਤੇ ਦੱਸਾਂਗੇ ਤੇ ਇਹਨਾਂ ਨੇ ਨਾ ਮਨ ਲਵੇ ਮੇਰੇ ਤੇ ਉੱਤੇ ਚੋਰੀ ਦਾ ਨਾਮ ਲਾਤਾ ਇਹਨਾਂ ਲਗਾਤਾ ਵੀ ਮੈਨੂੰ ਤੇਰੇ ਤੋਂ ਜਾਨ ਦਾ ਖਤਰਾ ਵਾ ਉਹ ਪਾਈ ਦੀ ਮਾਂ ਕਦੀ ਹੱਥ ਵੀ ਨਹੀਂ ਲਾਇਆ ਇਹਨਾਂ ਲਗਾਤਾਰ ਮੇਰੇ ਮੂੰਹ ਤੇ ਚਪੇੜਾ ਮਾਰਦਾ ਮੇਰੇ ਮਹਿੰਗੇ ਮਹਿੰਗੇ ਫੋਨ ਤੋੜਦਾ ਮੇਰੇ ਕਦੀ ਫਾਈਲਾਂ ਪਾੜ ਦਿੰਦਾ ਵਾ ਆਈਡੈਂਟੀ ਕਾਰਡ ਪਾੜ ਦਿੰਦਾ ਵਾ ਵਾਰਾ ਗੱਡੀ ਦੇ ਨਾਲ ਆਤਾ ਘਰ ਦੇ ਵਿੱਚ ਕੁੜੀਆਂ ਹੁੰਦੀਆਂ ਵਾ ਉਹਨਾਂ ਦੇ ਨਾਲ ਬੱਸ ਮੁੱਕੀ ਕਰਦਾ ਕਹਿੰਦੇ ਅੱਧੇ ਹੱਥ ਹੁੰਦਕ ਇਹਦੇ ਪਿੱਛੇ ਹੱਥ ਲਾਉਂਦਾ ਸਗੀਆਂ ਮੇਰੀਆਂ ਭਾਬੀਆਂ ਦੇ ਨਾਲ ਵੱਲੇ ਵੀ ਮੇਰੇ ਨਾਮ ਮਤਲਬ ਬਦਨਾਮ ਕਰਤਾ ਵੀ ਮਲਵੀ ਇਹ ਮੇਰੀ ਇੱਕ ਭਾਬੀ ਉਹ ਬਾਹਰ ਚੜ ਗਈ ਉਹ ਇਹਨਾਂ ਨੇ ਬਾਹਰ ਭੇਡ ਤਾਂ ਨੂੰ ਉਹ ਵੀ ਕਹਿੰਦੀ ਵੀ ਇਹਨੇ ਮੇਰੇ ਨਾਲ ਜੱਫੇ ਪਸਤੀ ਕੀਤੀ ਹੈ ਤੇ ਇੱਕ ਮੇਰੇ ਛੋਟੇ ਭਰਾ ਦੀ ਆ ਉਹਦੇ ਨਾਲੇ ਮਤਲਬ ਵੀ ਮੈਨੂੰ ਸੁਸਾਇਟੀ ਦੇ ਵਿੱਚ ਇੰਨਾ ਕੁ ਬਦਨਾਮ ਕਰ ਦਿੱਤਾ ਵੀ ਹਰ ਕੋਈ ਮੈਨੂੰ ਸ਼ੱਕ ਦੀ ਨਿਗਾਹ ਨਾਲ ਵੇਖਦਾ ਤੇ ਮਤਲਬ ਵੀ ਮੈਨੂੰ ਬਹੁਤ ਜ਼ਿਆਦਾ ਬਦਨਾਮ ਕਰ ਦਿੱਤਾ ਤੇ ਮੈਂਟਲੀ ਟੌਰਚਰ ਕੀਤਾ ਜਾ ਰਿਹਾ ਵਾ ਤੇ ਮੈਨੂੰ ਬਲੈਂਕ ਕਾਲ ਆ ਰਹੀਆਂ ਆ ਕਿ ਮੈਨੂੰ ਕਹਿੰਦੇ ਕਿ ਤੁਸੀਂ ਇਸਾਇਤ ਵਿੱਚ ਵਾਪਿਸ ਆ ਜਾਓ ਤੁਹਾਨੂੰ ਲੱਖਾਂ ਕਰੋੜਾ ਰੁਪਏ ਆਫਰ ਕੀਤੇ ਜਾਂਦੇ ਬਟ ਉਹਨਾਂ ਨੂੰ ਦੱਸ ਦਿੱਤਾ ਹੈ ਵੀ ਨਹੀਂ ਮੈਨੂੰ ਚਾਹੀਦੇ ਜੇ ਤੁਹਾਨੂੰ ਮਤਲਬ ਇਹੋ ਗੱਲ ਹੈ ਤਾਂ ਤੁਸੀਂ ਮੇਰੇ ਪਾਪਾ ਨੂੰ ਪੈਸੇ ਦੇ ਦਿਓ ਉਹ ਮਤਲਬ ਆਪਣੇ ਪੈਸੇ ਲੈ ਜਾਏ ਤੇ ਆਪਣਾ ਮਲੇ ਜੇਲ ਸ਼ਾਂਤ ਕਰ ਲੈਣ ਜੇ ਮਲੇ ਵੀ ਉਹਨਾਂ ਨੂੰ ਲੱਗਦਾ ਹੈ ਵੀ ਪੈਸੇ ਦੇ ਨਾਲ ਹੀ ਸਾਰਾ ਕੁਝ ਹੁੰਦਾ ਆ ਬਾਕੀ ਮੈਨੂੰ ਅਬ ਗੁਰੂ ਦੀ ਬਾਣੀ ਦਾ ਸਰੂਰ ਚੜਿਆ ਵਾ ਤੇ ਆਪਾਂ ਮਲੇ ਇਹ ਚੀਜ਼ ਨੂੰ ਹੁਣ ਛੱਡ ਨਹੀਂ ਸਕਦੇ ਹੁਣ ਵੀਰ ਜੀ ਹੁਣ ਆਏ ਸਾਡੇ ਕੋਲ ਤੇ ਇਹਨਾਂ ਨਾਲ ਮਲੇ ਵੀ ਅੱਜ ਮੇਰੇ ਮਿਲਾਪ ਹੋਇਆ ਆ ਆ ਵੀਰ ਪਿੱਛੇ ਖਲੋਤੇ ਸੁਰਨਾਮ ਸਿੰਘ ਜੀ ਇਹਨਾਂ ਨੇ ਮਲੇ ਵੀ ਕਰਾਇਆ ਸਾਡੇ ਤੇ ਹੁਣ ਇਹ ਵੀਰ ਕਹਿੰਦੇ ਆ ਵੀ ਮਲੇ ਵੀ ਅਸੀਂ ਤੈਨੂੰ ਇਨਸਾਫ ਦੇਵਾਂਗੇ ਹੁਣ ਦੇਖੋ ਹੁਣ ਆਪਾਂ ਗੁਰੂ ਜੀ ਦੀ ਇੱਕ ਨਗਰੀ ਦੇ ਵਿੱਚ ਬੈਠੇ ਆ ਤੇ ਆਪਾਂ ਇਹੋ ਕਹਿੰਦੇ ਆ ਵੀ ਸਾਥ ਦੇ ਨਾਲ ਨਿਤਾਰਾ ਹੋਣਾ ਚਾਹੀਦਾ ਵਾ ਆਪਾਂ ਕਿਸੇ ਦਾ ਗਲਤ ਨਹੀਂ ਕਰਦੇ ਕਿਸੇ ਨੂੰ ਕੁਝ ਬਾੜਾ ਨਹੀਂ ਕਹਿੰਦੇ ਆਪਾਂ ਗੁਰੂ ਦਾ ਨਾਮ ਲੈ ਆਂਦੇ ਆਂ ਕੁਝ ਨਹੀਂ ਕਹਿੰਦੇ ਉਲਟਾ ਪਲਟਾ ਨਹੀਂ ਕਰਦੇ ਬਸ ਇਹੋ ਮੇਰੀ ਬੇਨਤੀ ਆ ਦੇਖੋ ਸੰਗਤ ਜੀ ਮੈਂ ਦੱਸਣਾ ਚਾਹੁੰਦਾ ਕਿ ਉਹ ਆ ਆਡੀਓ ਜਿਹੜੀ ਮੈਂ ਸਾਂਝੀ ਕਰਾਂਗਾ ਨਾ ਇਹਨੂੰ ਤੁਸੀਂ ਗੰਭੀਰਤਾ ਨਾਲ ਸੁਣਿਓ ਤੁਹਾਨੂੰ ਹਰ ਇੱਕ ਗੱਲਾਂ ਦਾ ਜਵਾਬ ਮਿਲ ਜਾਣਾ ਕਿ ਜਦੋਂ ਕੋਈ ਇਹਨਾਂ ਦੇ ਪਰਦੇ ਉਜਾਗਰ ਕਰਨ ਦੀ ਕੋਸ਼ਿਸ਼ ਕਰਦਾ ਇਹਨਾਂ ਨਕਲੀ ਪਾਸਟਰਾਂ ਦੇ ਤੇ ਇਹ ਕਿਦਾਂ ਇੱਕ ਦੂਜੇ ਨੂੰ ਉਤਪਲਾ ਤੇ ਖਰੀਦਣ ਦੀ ਕੋਸ਼ਿਸ਼ ਕਰਦੇ ਆ ਫਿਰ ਧਮਕਾਉਂਦੇ ਵੀ ਆ ਫਿਰ ਜੇ ਕੋ ਨਹੀਂ ਹੁੰਦਾ ਤਾਂ ਕਾਨੂੰਨ ਦਾ ਸਹਾਰਾ ਲੈ ਕੇ ਉਹਨਾਂ ਦੇ ਪ੍ਰੈਸ਼ਰ ਪਾ ਕੇ ਜਿਹੜਾ ਵਾ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਉਹਨਾਂ ਨੂੰ ਦੱਬਣ ਦੀ ਕੋਸ਼ਿਸ਼ ਕਰਦੇ ਆ ਮੇਰੇ ਨਾਲ ਵੀ ਬਹੁਤ ਵਾਰ ਇਦਾਂ ਹੋਇਆ ਵਾ ਬਾਕੀ ਨਾਲ ਵੀ ਸਾਰਾ ਕੁਝ ਇਦਾਂ ਹੀ ਹੁੰਦਾ ਵਾ ਪਰ ਸੱਚ ਸੱਚ ਹੁੰਦਾ ਝੂਠ ਝੂਠ ਹੁੰਦਾ ਧਰਮ ਅਸੀਂ ਕਿਸੇ ਧਰਮ ਨੂੰ ਮਾਣਾ ਨਹੀਂ ਕਹਿੰਦੇ ਹਰੇਕ ਨੂੰ ਹੱਕ ਆ ਆਪਣੇ ਧਰਮ 'ਚ ਰਹਿਣ ਦਾ ਸਤਕਾਰ ਸਿੱਖ ਨਾਲੋਂ ਵੱਧ ਦੂਜੇ ਧਰਮ ਦਾ ਸਤਕਾਰ ਕਿੰਨਾ ਹੀ ਕਰਨਾ ਸਾਡੇ ਤੇ ਗੁਰੂਆਂ ਨੇ ਦੂਜੀ ਦਾ ਸਤਕਾਰ ਦੇ ਪ੍ਰਤੀ ਆਪਣਾ ਸੀਸ ਜਿਹੜਾ ਝਾਵਰ ਕਰ ਦਿੱਤਾ ਪਰ ਅੱਜ ਇਹ ਬੱਚਾ ਮਾਂ ਪਿਓ ਨੂੰ ਛੱਡ ਕੇ ਤੇ ਗੁਰੂ ਸਾਹਿਬ ਦੇ ਉੱਪਰ ਯਕੀਨ ਰੱਖ ਕੇ ਇਹਨੇ ਆਖਿਆ ਕਿ ਮੇਰਾ ਪਿਓ ਸਿਰਫ ਗੁਰੂ ਗੋਬਿੰਦ ਸਿੰਘ ਆ ਤੇ ਘਰੋਂ ਬੇਕਾਰ ਵਿਚਾਰਾ ਹੋਇਆ ਤੇ ਆਪਣੀ ਮਜ਼ਦੂਰੀ ਕਰਕੇ ਜਿਹੜਾ ਵਾ ਉਹ ਗੁਜ਼ਾਰਾ ਕਰ ਰਿਹਾ ਤੇ ਇਹ ਵੀਰ ਨੂੰ ਗੁਰੂ ਘਰ ਵਿਸ਼ਵਾਸ ਦਿਵਾਇਆ ਕਿ ਸੱਜਣਾ ਤੋਂ ਕੱਲਾ ਨਹੀਂ ਗੁਰੂ ਦਾ ਖਾਲਸਾ ਕਹੇ ਨਾਲ ਖੜਾ ਹੈ ਤੇ ਇਹ ਭਰਾ ਅੱਜ ਤੋਂ ਬਾਅਦ ਮੇਰੇ ਨਾਲ ਹੀ ਰਹੇਗਾ ਜਿੱਥੇ ਵੀ ਜਾਵੇਗਾ ਮੇਰੇ ਨਾਲ ਜਾਵੇਗਾ ਇਹ ਭਰਾਵਾ ਸਾਡਾ ਤੇ ਗੁਰੂ ਕਿਰਪਾ ਕਰੇ ਪੂਰਾ ਪੰਥ ਇਹਦੇ ਨਾਲ ਖੜੇਗਾ ਤੇ ਜਿੱਥੋਂ ਤੱਕ ਵੀ ਸਾਨੂੰ ਜੰਗ ਲੜਨੀ ਪਈ ਇਹਨੂੰ ਇਨਸਾਫ ਤੋਂ ਆਉਣ ਵਾਸਤੇ ਅਸੀਂ ਜ਼ਰੂਰ ਲੜਾਂਗੇ ਦੂਜੀ ਚੀਜ਼ ਇਹ ਆ ਮਿੱਤਰ ਪਿਆਰਿਓ ਵੀ ਸਾਨੂੰ ਮਤਲਬ ਨਹੀਂ ਆ ਤੁਹਾਡੇ ਧਰਮ ਨਾਲ ਨਾ ਸੀ ਇਹਨੂੰ ਕੋਲ ਚੱਕਦੇ ਆ ਪਰ ਜਿਸ ਤਰੀਕੇ ਦੇ ਨਾਲ ਇਹ ਨਕਲੀ ਪਾਸਟਰ ਕਹਿ ਰਿਹਾ ਕਿ ਪੈਸਾ ਅਮਰਤ ਆ ਹਾਂਜੀ ਇਹ ਅਮਰਤ ਅਮਰਤ ਨਹੀਂ ਆ ਸੇਕ ਕਰਪਾਨਾ ਘਪਉਂਦੇ ਆ ਵਾਜਿਆ ਕਰੋ ਘਰੋਂ ਘਰ ਜਾ ਕੇ ਪਿੰਡੋਂ ਪਿੰਡ ਜਾ ਕੇ ਨਕਲੀ ਪਾਸਟਰ ਜਿਹੜੇ ਤਿੰਨ ਕਿ ਦਿਨ ਪਹਿਲਾਂ ਘੋਰੇ ਦੀਆਂ ਖੁਰੀਆਂ ਨੂੰ ਲਾਉਂਦੇ ਹੁੰਦੇ ਸੀ ਅੱਜ ਜੋ ਕਈ ਪਾਸਟਰ ਬਣੇ ਨੇ ਸਾਰੇ ਮਾੜੇ ਨਹੀਂ ਹੁੰਦੇ ਕਈ ਬਹੁਤ ਚੰਗੇ ਹੁੰਦੇ ਆ ਉਹ ਪਾਸਟਰ ਵੀ ਹੈ ਕਿੰਨੇ ਜਿਹੜੇ ਸ੍ਰੀ ਅਕਾਲ ਤਖਤ ਸਾਹਿਬ ਬਣ ਕੇ ਸੇਵਾ ਵੀ ਕਰਦੇ ਆ ਗੁਰੂ ਘਰ ਦਾ ਪ੍ਰਸ਼ਾਦ ਵੀ ਖਾਂਦੇ ਆ ਤੇ ਇਹ ਨਕਲੀ ਪਾਸਟਰ ਗੁਰੂ ਘਰ ਦਾ ਲੰਗਰ ਤੱਕ ਵੀ ਮਨਾ ਕਰਦੇ ਆ ਪ੍ਰਸ਼ਾਦ ਤੱਕ ਉਹਨੂੰ ਮਨਾ ਕਰਦੇ ਆ ਅਸੀਂ ਤੁਹਾਡੇ ਤਾਂ ਮਨ ਨੂੰ ਮਾੜਾ ਨਹੀਂ ਕਹਿੰਦੇ ਪਰ ਤੁਸੀਂ ਸਾਡੇ ਧਰਮ ਦੇ ਵਿੱਚ ਉਸਪੇਡ ਕਰੋਗੇ ਤਾਂ ਮਿੱਤਰ ਪਿਆਰਿਆ ਪਰ ਅਸੀਂ ਖੜੇ ਆਂ ਠੀਕ ਆ ਇਸ ਕਰਕੇ ਇਹ ਵੀਰ ਅੱਜ ਤੋਂ ਬਾਅਦ ਸਾਡੇ ਨਾਲ ਆ ਜੇ ਕਿਸੇ ਨੇ ਭਾਈ ਇਹਨੂੰ ਖਰੀਦਣ ਆਉਣਾ ਵਾ ਤਾਂ ਵੀ ਆਵੇ ਜੇ ਕਿਸੇ ਨੇ ਕੋਈ ਜਵਾਬ ਮੰਗਣ ਆ ਤਾਂ ਵੀ ਆਵੇ ਆਉਣ ਵਾਲੇ ਦਿਨਾਂ ਦੇ ਵਿੱਚ ਇਹੀ ਵੀਰ ਇਹਨਾਂ ਪਾਸਟਰਾਂ ਦੇ ਨਕਲੀ ਪਾਸਟਰਾਂ ਦੇ ਖਿਲਾਫ ਜਿਹੜਾ ਵਾ ਉਹ ਮੀਡੀਆ ਦੇ ਸਾਹਮਣੇ ਵੀ ਆਏਗਾ ਆਪਣੀ ਜਵਾਬ ਵੀ ਕਰੇਗਾ ਸਾਰਾ ਕੁਝ ਕਰੇਗਾ ਕਿਉਂਕਿ ਇਹਨੇ ਹੁਣ ਗੁਰੂ ਦਾ ਅੰਮ੍ਰਿਤ ਜਿਹੜਾ ਵਾ ਉਹ ਛਕ ਲਿਆ ਤੇ ਇਹਦੇ ਅੰਦਰ ਹੁਣ ਇਹ ਨਹੀਂ ਬੋਲਦਾ ਉਹ ਨਿਰੰਕਾਰ ਬੋਲਦਾ ਹੈ ਇਸ ਕਰਕੇ ਮੇਰੇ ਵੀਰ ਇਹ ਭਰਾ ਦੀ ਜ਼ਿੰਮੇਵਾਰੀ ਹੁਣ ਦਵਿੰਦਰ ਸਿੰਘ ਨੇ ਪਈ ਬਾਬਾ ਦੀਪ ਸਿੰਘ ਨੇ ਕਿਰਪਾ ਕਰਕੇ ਚੱਕ ਲਈ ਹੈ ਤੇ ਇਹ ਹੁਣ ਭਰਾ ਹਮੇਸ਼ਾ ਮੇਰੇ ਨਾਲ ਹੀ ਰਹੇਗਾ ਠੀਕ ਆ ਮੇਰੇ ਘਰ ਵਿੱਚ ਹੀ ਰਹੇਗਾ ਜੀ ਇਹ ਠੀਕ ਆ ਇਸ ਕਰਕੇ ਹੁਣ ਜਿਹੜੇ ਇਹ ਇਹਨੂੰ ਧਮਕੀਆਂ ਦਿੰਦੇ ਆ ਵੀ ਤੈਨੂੰ ਚੋੱਕ ਕੇ ਲੈ ਕੇ ਜਾਵਾਂਗੇ ਉੱਤੋਂ ਹੋ ਕਮਾਂ ਪਈ ਹੁਣ ਕਿਥੋਂ ਤੋਕਮ ਹੋ ਗਿਆ ਪਰ ਸਾਡੇ ਵੀ ਤੁਰ ਦਰਗਾਹ ਤੋਂ ਹੁਕਮ ਹੋ ਗਿਆ ਕਿ ਤੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਆ ਮਿੱਤਰਾ ਆਉਣਾ ਵਾ ਤੇ ਜੀ ਆਇਆਂ ਨੂੰ ਜੇ ਤਾਂ ਤੁਸੀਂ ਭਰਾ ਬਣ ਕੇ ਉਹ ਗਦਲ ਪ੍ਰਸ਼ਾਦਾ ਛਕਾ ਕੇ ਗੱਲਾਂਗੇ ਤੇ ਜੇਕਰ ਤੁਸੀਂ ਇਹ ਭਰਾ ਦੇ ਉਂਗਲਵਾਂ ਵੀ ਕਨੇ ਨਾਲ ਵੇਖਿਆ ਤੇ ਫਿਰ ਸਾਡੇ ਗੁਰੂ ਨੇ ਸਾਨੂੰ ਦੋਸਤਾਂ ਸਿਖਾਏ ਆ ਘਰ ਐ ਮਹਿਮਾਨ ਵਾਸਤੇ ਦੇਗ ਤੇ ਜਿਹੜਾ ਫਿਰ ਚੜ ਕੇ ਹੁੰਦਾ ਉਹਦੇ ਵਾਸਤੇ ਦੇਗ ਕੱਲ ਤੋਂ ਇਹ ਦੇਖਦੇ ਤੇਕ ਵੀ ਹੋਏਗੀ ਇਹਦੇ ਹੱਥ ਦੇ ਵਿੱਚ ਤੇ ਗੁਰੂ ਕਿਰਪਾ ਕਰੇ ਇਹ ਜਿਹੜੀ ਕਿਰਪਾਨ ਲਵਾਉਣ ਨੂੰ ਫਿਰਦੇ ਆ ਉਹ ਛੋਟੀ ਦਾ ਛੱਡੋ ਹੁਣ ਵੱਡੀ ਵੀ ਇਹਦਾ ਦਿਵਾਲੀ ਆਏਗੀ ਸੋ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਜਿਹੜਾ ਵਾ ਇਸ ਭਰਾ ਦੇ ਨਾਲ ਡਟ ਕੇ ਖੜੇ ਆ ਮੇਰੇ ਵੀਰ ਤੇ ਜੇ ਕਿਸੇ ਨੇ ਵੀ ਇਹਦੇ ਵਾਲਾ ਉਂਗਲ ਚੁੱਕ ਕੇ ਵੇਖੀ ਤਾਂ ਉਹ ਮੇਰਾ ਭਰਾ ਜਿਹੜਾ ਵਾ ਉਹ ਸੋਚ ਸਮਝ ਗਿਆ ਵੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ